ਜਿਵੇਂ ਕਿ ਤੁਹਾਨੂੰ ਸਭ ਨੂੰ ਅ, ਵਿਦਿਤ ਹੀ ਹੈ, ਪਤਾ ਹੀ ਹੈ ਕਿ ਇੱਕੀ ਜੂਨ ਨੂੰ ਇੰਟਰਨੈਸ਼ਨਲ ਯੋਗਾ ਦਿਵਸ ਮਨਾਇਆ ਜਾਂਦਾ ਤੇ ਅੱਜ ਅਸੀਂ ਇੱਥੇ ਸੈਕਟਰ ਹੈੱਡਕੁਆਟਰ ਬੀਐਸਐਫ ਗੁਰਦਾਸਪੁਰ ਅ, ਸਾਰੇ ਕਾਰਮਿਕ ਮਿਲ ਕੇ ਗਿਆਰ੍ਹਵਾਂ ਇੰਟਰਨੈਸ਼ਨਲ ਯੋਗਾ ਦਿਵਸ ਮਨਾਇਆ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਸਾਡੇ ਵਿੱਚ ਇਸ ਪ੍ਰੋਗਰਾਮ ਦੇ ਉੱਤੇ ਸਾਡੇ ਜਿਹੜੇ ਰਿਟਾਇਰੀ ਕਾਰਮਿਕ ਸਾਥੀ ਹੈਗੇ, ਉਹ ਵੀ ਸਾਡੇ ਨਾਲ ਖੜੇ ਆ। ਉਹਨਾਂ ਨੇ ਵੀ ਸਾਡੇ ਨਾਲ ਮਿਲ ਕੇ ਯੋਗਾ ਕੀਤਾ ਔਰ ਬਹੁਤ ਅੱਛਾ ਲੱਗਾ। ਔਰ ਯੋਗਾ ਦੇ ਇਸ ਇੰਟਰਨੈਸ਼ਨਲ ਯੋਗਾ ਦਿਵਸ ਦੇ ਮਾਧਿਅਮ ਤੋਂ ਵਿਸ਼ਵ ਨੂੰ ਇੱਕ ਸੰਦੇਸ਼ ਵੀ ਦਿੱਤਾ ਜਾਂਦਾ ਸ਼ਾਂਤੀ ਦਾ। ਤੋ ਅਸੀਂ ਅੱਜ ਇਸ ਦਿਵਸ ਨੂੰ ਮਨਾ ਕੇ ਬਹੁਤ ਅੱਛਾ ਮਹਿਸੂਸ ਕਰ ਰਹੇ ਹਾਂ। ਔਰ ਅ, ਜਿਸ ਤਰ੍ਹਾਂ ਕੇ ਅ, ਯੋਗਾ ਯੋਗ ਜੋ ਹੈ, ਇੱਕ ਜੀਵਨ ਵਿਧਾ ਹੋਣੀ ਚਾਹੀਏ। ਇਹ ਇੱਕ ਦਿਨ ਦਾ ਅ, ਕਾਰਜਕ੍ਰਮ ਨਹੀਂ ਹੋਣਾ ਚਾਹੀਦਾ। ਇਹਨੂੰ ਡੇਲੀ ਆਪਣੀ ਹੈਬਿਟ ਦੇ ਵਿੱਚ ਸ਼ਾਮਿਲ ਕੀਤਾ ਜਾਣਾ ਚਾਹੀਦਾ ਤਾਂ ਕਿ ਸਾਡਾ ਸਾਡਾ ਜੋ ਸਰੀਰ ਤੰਦਰੁਸਤ ਰਹੇ, ਸਾਡਾ ਮਨ ਸ਼ਾਂਤ ਰਹੇ। ਦੋਨਾਂ ਦੋਨਾਂ ਦੇ ਸੁਮੇਲ ਨੂੰ ਇਕੱਠਾ ਜੋ ਕਰਦਾ ਹੈ, ਉਹ ਯੋਗਾ ਹੈ। ਔਰ ਉਸ ਇਹਦੀ ਯੋ- ਯੋਗਾ ਦੀ ਅਹਿਮੀਅਤ ਨੂੰ ਸਮਝਦੇ ਹੋਏ ਸਾਨੂੰ ਅ, ਜੀਵਨ ਦੇ ਵਿੱਚ, ਦਿਨਚਰਿਆ ਦੇ ਵਿੱਚ ਇਹਨੂੰ ਅਪਣਾਉਣਾ ਚਾਹੀਦਾ।
ਸਰ, ਦੇਖਿਆ ਜਾਏ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਨਸ਼ਿਆਂ ਵੱਲ ਜਿਹੜੀ ਨੌਜਵਾਨ ਪੀੜ੍ਹੀ ਜਾ ਰਹੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਹਾਂ, ਅਸੀਂ ਅੱਜ ਇਸ ਅ, ਯੋਗਾ ਦਿਵਸ ਦੇ ਮੌਕੇ ਤੇ ਇਸ ਮੰਚ ਦੇ ਮਾਧਿਅਮ ਤੋਂ ਸਾਡੇ ਜਿਹੜੇ ਯੂਥ ਹੈਗੇ ਆ, ਨੌਜਵਾਨ ਪੀੜ੍ਹੀ ਹੈਗੀ ਆ, ਉਹ ਅੱਜ ਦੇਖਿਆ ਜਾਂਦਾ ਕਿ ਨਸ਼ਿਆਂ ਦੇ ਵਿੱਚ ਅ, ਕਾਫੀ ਇਨਵੋਲਵ ਹੋ ਗਈ ਹੈ ਤੇ ਉਹਨਾਂ ਨੂੰ ਵੀ ਯੋਗ ਦੇ ਮਾਧਿਅਮ ਦੇ ਨਾਲ ਇਸ ਅੱਛੀ ਜਿਹੜੀ ਅ, ਵਿਧਾ ਹੈਗੀ, ਉਹਦੇ ਨਾਲ ਜੋੜ- ਜੋੜਨ ਦਾ ਅਸੀਂ ਬੀਐਸਐਫ ਟਾਈਮ ਟੂ ਟਾਈਮ ਪ੍ਰਯਾਸ ਕਰਦੀ ਰਹਿੰਦੀ ਹੈ ਤੇ ਅਸੀਂ ਆਪਣੇ ਇਸ ਪ੍ਰਯਾਸ ਨੂੰ ਹੋਰ ਵੀ ਜੋਰਾਂ ਸ਼ੋਰਾਂ ਦੇ ਨਾਲ ਬਾਰਡਰਿੰਗ ਏਰੀਆ 'ਚ ਅ, ਕਰਾਂਗੇ ਤਾਂ ਕਿ ਨੌਜਵਾਨ ਪੀੜ੍ਹੀ ਜੋ ਨਸ਼ਿਆਂ ਦੇ ਵਿੱਚ ਇਨਵੋਲਵਡ ਹੈ, ਉਹਨੂੰ ਉਹ ਗਲਤ ਰਸਤੇ ਤੋਂ ਹਟਾ ਕੇ ਸਹੀ ਰਸਤੇ ਤੇ ਲਿਆ ਕੇ ਉਹਨਾਂ ਨੂੰ ਵੀ ਦੇਸ਼ ਦੀ ਸੇਵਾ ਦੇ ਵਿੱਚ ਹਿੱਸਾ ਪਾਉਣ ਦਾ ਮੌਕਾ ਦਿਲਾਣੇ ਦੀ ਕੋਸ਼ਿਸ਼ ਕਰਾਂਗੇ। Thank you.